ਬਾਰਡਰ ਦਾ ਇਲਾਕਾ ਹੈ, ਬਾਰਡਰ ਦੇ ਉੱਤੇ ਬੈਠੇ, ਬਾਰਡਰ ਦਾ ਇਲਾਕਾ ਕੀ ਹੈ, ਬਾਰਡਰ ਦੇ ਉੱਤੇ ਫਸਟ ਲਾਈਨ ਆਫ ਡਿਫੈਂਸ ਸਮਝ ਲਓ ਹਿੰਦੁਸਤਾਨ ਦੀ ਹੈ, ਫਸਟ ਲਾਈਨ ਆਫ ਡਿਫੈਂਸ ਹੈ। ਤੇ ਇਹਨਾਂ ਤੇ ਦੋਹਰੀ ਮਾਰ, ਇੱਕ ਤਾਂ ਬਾਰਡਰ ਦੀ, ਇੱਕ ਕੰਡਿਆਲੀ ਤਾਰ ਦੇ ਪਾਰ ਜ਼ਮੀਨ ਹੈ, ਉੱਥੇ ਇਹਨਾਂ ਦਾ ਹਰ ਸਮੇਂ ਕੋਈ ਨਾ ਕੋਈ, ਕਿਉਂਕਿ ਜਦੋਂ ਵੀ ਕੋਈ ਟੈਨਸ਼ਨ ਬਣਦੀ ਹੈ, ਉਧਰ ਜਾਣ ਤੇ ਜੋ ਔਕੜਾਂ ਲੱਗ ਜਾਂਦੀਆਂ, ਜੋ ਰਿਸਟ੍ਰਿਕਸ਼ਨ ਹੋ ਜਾਂਦੀਆਂ। ਹੁਣ ਵੀ ਬਾਕੀ ਹੜ੍ਹ ਵਾਲਾ ਕੰਮ ਜਦੋਂ ਨਾਲ ਪੈਂਦਾ, ਦੋਹਰੀ ਮਾਰ ਇਹਨਾਂ ਤੇ ਪਈ ਹੈ। ਪਹਿਲਾਂ ਆਪਰੇਸ਼ਨ ਸਿੰਦੂਰ ਚੋਂ ਉਸ ਸਮੇਂ ਜਦੋਂ ਤਣਾਅ ਹੋਇਆ ਤਾਂ ਸਭ ਤੋਂ ਪਹਿਲਾਂ ਇਹਨਾਂ ਦਾ ਇੱਥੋਂ ਉਜਾੜਾ ਹੋਇਆ। ਹੁਣ ਆ ਰੱਬ ਦੀ ਮਾਰ ਪਈ ਹੈ, ਕੁਛ ਇਸ ਆਮ ਆਦਮੀ ਪਾਰਟੀ ਸਰਕਾਰ ਦੀ ਮਾਰ ਪਈ ਹੈ, ਇਹਨਾਂ ਦੀ ਅਣਗਹਿਲੀ ਕਰਕੇ ਗੈਰ ਜ਼ਿੰਮੇਵਾਰਾਨਾ ਤਰੀਕਾ ਨਾਲ ਜਿਸ ਤਰ੍ਹਾਂ ਪਾਣੀ ਇੱਥੇ ਛੱਡਿਆ ਗਿਆ ਹੈ, ਇਹਨਾਂ ਸਾਰਿਆਂ ਦਾ ਨੁਕਸਾਨ ਹੋਇਆ। ਬਾਕੀ ਹਰ ਸਾਲ ਇਹਨਾਂ ਨੂੰ ਆਹ ਸੱਟ ਝੇਲਣੀ ਪੈਂਦੀ ਹੈ। ਇਹਨਾਂ ਦੀਆਂ ਜਿਹੜੀਆਂ ਮੰਗਾਂ ਬਹੁਤ ਹੀ ਜੈਨੂਇਨ ਮੰਗਾਂ ਹੈ। ਹੋਰ ਤਾਂ ਹੋਰ ਰੱਬ ਦੀ ਤਾਂ ਮਾਰ ਹੈ, ਇੱਧਰ ਪਸ਼ੂਆਂ ਵਾਲੀ ਮਾਰ ਵੀ ਇਹਨਾਂ ਦੇ, ਕਿਉਂਕਿ ਜੰਗਲੀ ਪਸ਼ੂ ਜਿਹੜੇ ਜੰਗਲੀ ਸੂਰ ਵਗੈਰਾ ਇੱਥੇ, ਉਹਨਾਂ ਦਾ ਵੀ ਬਹੁਤ ਵੱਡਾ ਖਰਾਬੇ ਦਾ ਇਹਨਾਂ ਦਾ ਸਮੱਸਿਆ ਹੈ। ਪਾਣੀ ਦੀ ਸਮੱਸਿਆ, ਡਰੇਨ ਵਾਸਤੇ ਇੱਕ ਇਹਨਾਂ ਦੀ ਬਹੁਤ ਜੈਨੂਇਨ ਮੰਗ ਹੈ ਵੀ ਇੱਥੇ ਡਰੇਨ ਜਿਹੜੀ ਬਣਾਈ ਜਾਵੇ ਤਾਂ ਕਿ ਬਾਕੀ ਇਲਾਕੇ ਤਾਂ ਬਚ ਜਾਣ ਜਿੱਥੇ ਪਾਣੀ ਨਿਕਲਦਾ ਹੈ, ਨਿਕਾਸੀ ਦਾ ਡਰੇਨ ਬਣ ਜਾਵੇ। ਪੁਲ ਦਾ ਬਹੁਤ ਵੱਡਾ ਇਹਨਾਂ ਦਾ ਹੈ ਵੀ ਸਾਡੇ ਇੱਕ ਪੁਲ ਬਣ ਜੇ ਪਾਰ ਵਾਲੇ ਜਿਹੜੇ ਪਿੰਡਾਂ ਤੇ ਪਹੁੰਚਣ ਦਾ। ਪਹਿਲਾਂ ਆਹ ਹੀ ਮਸਲਾ ਇਸੇ ਤਰ੍ਹਾਂ ਦਾ ਮੁਹਾਰ ਜਮਸ਼ੇਰ ਪਿੰਡ ਦਾ ਸੀਗਾ, ਜਦੋਂ ਮੈਨੂੰ ਯਾਦ ਹੈ ਉਹ ਪੁਲ ਬਣਵਾਉਣ ਦੇ ਵਿੱਚ ਸਾਰੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਉਦੋਂ ਪੁਲ ਬਣਵਾਇਆ ਸੀ। ਆਹ ਪੁਲ ਦੀ ਵੀ ਮੰਗ ਬੜੀ ਭਾਰੀ ਹੈ। ਤੇ ਇੱਕ ਜਿਹੜਾ ਇਸ਼ੂ ਸਾਰੇ ਬਾਰਡਰ ਦੇ ਉੱਤੇ ਹੈ, 2007 ਤੇ ਜਿਸ ਰਜਿਸਟਰੀਜ਼ ਇਹਨਾਂ ਦੀਆਂ ਹੋਈਆਂ ਸੀਗੀਆਂ, ਉਹ ਸਾਰੀ ਨਲ ਐਂਡ ਵੋਇਡ ਕਰਕੇ ਉਹ ਫਿਰ ਕੱਚੀਆਂ ਕਰਤੀਆਂ ਜੀ। ਉਹ ਇੱਕ ਸਮੱਸਿਆ ਹੈ ਜਿਹੜੀ ਸੈਂਟਰਲ ਲੈਵਲ ਤੇ ਉਹਨੂੰ ਅਸੀਂ ਟੇਕ ਅਪ ਕਰਕੇ ਉਹਦਾ ਕਰਵਾਉਣ ਦੀ ਗੱਲ ਸਾਰਿਆਂ ਦੇ ਇਸ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤਾਈਂ ਬਾਰਡਰ ਦੇ ਸਮੱਸਿਆ। ਬਾਕੀ ਤਾਰ ਤੋਂ ਪਾਰ ਜਿਹੜੇ ਹੈ, ਇਹਨਾਂ ਜਿਹੜਾ ਮੁਆਵਜ਼ਾ ਆਉਂਦਾ ਸਾਲਾਨਾ, ਉਹ ਮੈਂ ਇੱਕ 2004 ਦੇ ਬਾਅਦ ਨਹੀਂ ਆਇਆ ਸ਼ਾਇਦ ਅੱਜ ਸੌਰੀ, 2023 ਤੇ 24, 23, 24 ਦਾ ਨਹੀਂ ਹੈ, 24 ਦੇ ਬਾਅਦ ਦਾ ਉਹ ਰੁਕਿਆ ਪਿਆ, 10,000 ਰੁਪਏ ਉਹਦੇ ਵਧਾਉਣ ਦੀ ਗੱਲ ਹੈ।
ਨਹੀਂ ਸਰ,
ਇਸ ਇਲਾਕੇ 'ਚ ਸਮੱਸਿਆ ਹੀ ਸਮੱਸਿਆ ਸਰ। ਬਹੁਤ ਸਾਰੇ ਵਾਅਦੇ ਕਰਕੇ ਸਰਕਾਰ ਇੱਥੋਂ ਬਣ ਕੇ ਗਈ ਹੈ ਆਮ ਆਦਮੀ ਪਾਰਟੀ ਦੀ, ਪਰ ਕਿਸੇ ਨੇ ਬਾਂਹ ਨਹੀਂ ਫੜੀ ਇਹਨਾਂ ਦੀ। ਅੱਜ ਇਹਨਾਂ ਕੋਲ ਆਏ, ਇਹਨਾਂ ਕੋਲ ਬੈਠ ਕੇ ਸਾਡੇ ਪ੍ਰਧਾਨ ਜੀ ਹਮੇਸ਼ਾ ਦੇ ਨਾਲ ਕਾਕਾ ਕੰਬੋਜ ਜੀ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੈ। ਇੱਥੋਂ ਸ਼ਜਵਾਰ ਜੀ ਨਾਲ ਗਏ ਉਸ ਦਿਨ, ਕਿੱਧਰ ਗਏ ਸ਼ਜਵਾਰ ਜੀ? ਸ਼ਜਵਾਰ ਜੀ ਨੂੰ ਲੈ ਕੇ ਵੀ ਗਏ। ਪ੍ਰਧਾਨ ਮੰਤਰੀ ਜੀ ਜਦੋਂ ਉੱਥੇ ਆਏ ਹੈ ਗੁਰਦਾਸਪੁਰ, ਇਹਨਾਂ ਨੇ ਸਪੈਸ਼ਲੀ ਆਪਣੇ ਉੱਥੇ ਇਲਾਕੇ ਦੀ ਗੱਲ ਦੱਸੀ ਵੀ ਆਹ ਸਾਡੇ ਜਿਹੜੀ ਸਮੱਸਿਆ ਤਾਰ ਦੇ ਨਾਲ ਜਿਹੜੀ ਸਮੱਸਿਆ, ਸਾਨੂੰ ਉੱਥੇ ਕੀ ਕੀ ਲੋੜ ਆ। ਬੜੇ ਧਿਆਨ ਨਾਲ ਪ੍ਰਧਾਨ ਮੰਤਰੀ ਨੇ ਇਹਨਾਂ ਦੀ ਗੱਲ ਸੁਣੀ। ਤੇ ਮੇਰੀ ਕੋਸ਼ਿਸ਼ ਹੈ ਵੀ ਇਹ ਸਾਰੀ ਜਿਹੜੀ ਸਮੱਸਿਆਵਾਂ ਹੈ ਜਿੱਥੇ ਇੱਥੇ ਮੌਜੂਦਾ ਪੰਜਾਬ ਸਰਕਾਰ ਦੇ ਕੰਨ 'ਚ ਤਾਂ ਪਾਵਾਂਗੇ ਪਾਵਾਂਗੇ, ਸੈਂਟਰ ਦੇ ਜਿਹੜੇ ਮਸਲੇ ਹੈ ਉਹ ਅਸੀਂ ਕੇਂਦਰ ਸਰਕਾਰ 'ਚ ਪ੍ਰਧਾਨ ਮੰਤਰੀ ਲੈਵਲ ਤੇ, ਕ੍ਰਿਸ਼ੀ ਮੰਤਰੀ ਜਾਂ ਬਾਰਡਰ ਤੇ ਜਾ ਕੇ ਉਹ ਸਾਰੀਆਂ ਗੱਲਾਂ ਉੱਥੇ ਰੱਖਾਂਗੇ। ਬਾਰਡਰ ਏਰੀਆ ਡਿਵੈਲਪਮੈਂਟ ਫੰਡ 'ਚੋਂ ਇਹਨਾਂ ਦਾ ਬੱਚਿਆਂ ਦੀ ਪੜ੍ਹਾਈ ਦੀ, ਸਕੂਲ ਦਾ ਸਮੱਸਿਆ ਹੈ, ਨੌਕਰੀ ਦੀ, ਅਨਇੰਪਲੋਇਮੈਂਟ ਦੀ। ਦੇਖੋ, ਇਸ ਇਲਾਕੇ 'ਚ ਬਹੁਤ ਵੱਡੀ ਹਰ ਸਮੇਂ ਤਰਾਸਦੀ ਦੇ ਨਾਲ ਘੁਲਦੇ ਆ। ਇੱਕ ਤਾਂ ਪਾਕਿਸਤਾਨ ਬਾਰਡਰ ਤੇ ਉੱਤੇ ਬੈਠੇ ਆ, ਉਹ ਇਹਨਾਂ ਦੀ ਹਮੇਸ਼ਾ ਟੈਨਸ਼ਨ ਵਾਲੀ ਜ਼ਿੰਦਗੀ ਹੈ। ਤੇ ਮੇਰੀ ਪੂਰੀ ਕੋਸ਼ਿਸ਼ ਹੋਊਗੀ, ਸਾਡੀ ਸਾਰੀ ਪਾਰਟੀ ਦੀ, Bjp, ਸਾਡੇ ਜਨਰਲ ਸੈਕਟਰੀ ਸੋਢੀ ਜੀ ਵੀ ਆਏ ਹੋਏ, ਸਾਰੇ ਇੱਥੇ ਮਿਲ ਕੇ ਅਸੀਂ ਕਰ ਰਹੇ ਹਾਂ। ਪੂਰੀ ਆਵਾਜ਼ ਚੱਕ ਕੇ ਇਹਨਾਂ ਦੀ ਹਰ ਸੰਭਵ ਆ ਪੁਲ ਵਾਲਾ ਮਸਲਾ ਵੀ ਲੈ ਕੇ ਜਾਵਾਂਗੇ ਤਾਂ ਕਿ ਪੁਲ ਵੀ ਇਹਦੀ ਬਣਾਈਏ ਸੈਂਟਰ।
ਜਾਖੜ ਸਾਹਿਬ, ਇੱਕ
ਹਾਂ, ਆਹ ਗੱਲ ਵੀ ਪੁੱਛਣ ਵਾਲੀ ਹੈ ਵੀ ਤੁਸੀਂ ਕੀ ਕੀਤਾ ਹੈ। ਪਹਿਲਾਂ ਤਾਂ ਭਗਵੰਤ ਮਾਨ ਜੀ ਆਪ ਦੱਸਣ ਵੀ ਤੁਸੀਂ ਕੀ ਕੀਤਾ ਹੈ। ਕੇਂਦਰ ਨੇ ਤਾਂ 12,000 ਕਰੋੜ ਰੁਪਏ ਦਾ, ਅੱਜ ਵੀ ਮੈਂ ਉਹਨਾਂ ਨੂੰ ਕੈਗ ਦੀ ਰਿਪੋਰਟ ਦਿਖਾਈ ਹੈ ਵੀ ਭਗਵੰਤ ਮਾਨ ਜੀ ਪੜ੍ਹਦੇ ਤਾਂ ਹੈ, ਵੈਸੇ ਜਾਣਬੁੱਝ ਕੇ ਅਨਪੜ੍ਹ ਬਣ ਜਾਣ ਤਾਂ ਪਤਾ ਨਹੀਂ, ਬਾਕੀ ਪੜ੍ਹ ਤਾਂ ਲੈਂਦੇ ਆ, ਕਾਲਜ ਕੁਲਜ ਗਏ ਹੋਏ ਆ ਤੇ BSc ਕੀਤੀ ਹੈ ਸ਼ਾਇਦ ਭਗਵੰਤ ਮਾਨ ਜੀ ਨੇ ਵੀ। ਤੇ ਕਿਉਂਕਿ ਇੰਗਲਿਸ਼ 'ਚ ਹੈ, ਫਿਰ ਕਹਿ ਦੇਣਗੇ ਵੀ ਸਾਡੀ ਬੇਇੱਜ਼ਤੀ ਕਰਤੀ ਜਾਂ ਕੋਈ ਕਰਤਾ। ਉਹ ਕੈਗ ਦੀ ਰਿਪੋਰਟ ਇੰਗਲਿਸ਼ 'ਚ ਹੈ।
ਅੱਗੇ ਕਹਿੰਦੇ ਮੰਤਰੀ ਨੂੰ
ਉਸੇ ਕਰਕੇ ਚਲੋ ਮੰਤਰੀ ਜੀ ਤਾਂ ਹੁਣ ਪ੍ਰਧਾਨ ਮੰਤਰੀ, ਚਲੋ ਆਮ ਆਦਮੀ ਦੀ ਤਰ੍ਹਾਂ ਰਹਿਣ ਤਾਂ ਪਛਾਣ ਲੈਣ, ਮੰਤਰੀ ਵੀ ਮੇਰੇ ਵਾਂਗੂ ਪੈਰ ਛੱਡ ਗਏ ਹੋਣੇ, ਇਸ ਕਰਕੇ ਨਹੀਂ ਪਛਾਣਿਆ ਹੋਣਾ। ਸਾਰਿਆਂ ਦੇ ਅੰਦਰ ਖਾਸ ਬਣ ਗਏ, ਆਮ ਤੋਂ ਖਾਸ ਬਣ ਗਏ, ਇਸ ਕਰਕੇ ਆਪਣੀ ਪਛਾਣ ਭੁੱਲ ਗਏ। ਪਰ ਪ੍ਰਧਾਨ ਮੰਤਰੀ ਜੀ ਦਾ 12,001 ਤੇ 1601, 13,600 ਕਰੋੜ ਰੁਪਏ ਹੈ ਭਗਵੰਤ ਮਾਨ ਜੀ ਕੋਲ। ਜੇ ਭਗਵੰਤ ਮਾਨ ਜੀ 13,000 ਕਰੋੜ ਰੁਪਏ ਉਹਨਾਂ ਨੂੰ ਨਹੀਂ ਦਿਸ ਰਹੇ, ਤਾਂ 3 ਕਰੋੜ ਪੰਜਾਬੀਆਂ ਨੂੰ ਕੀ ਉਹਨਾਂ ਨੂੰ ਯਾਦ ਹੈ ਸਭ? ਕੀ ਕਰਨਗੇ ਪੰਜਾਬ ਦਾ? ਕਿਉਂਕਿ ਉਹਨਾਂ ਨੇ ਤਾਂ ਵੈਸੇ ਹੀ ਆਪਣੀ ਮੁੱਖ ਮੰਤਰੀਸ਼ਿਪ ਜਿਹੜੀ ਠੇਕੇ ਤੇ ਦੇ ਰੱਖੀ ਹੈ ਕੇਜਰੀਵਾਲ ਸਾਹਿਬ ਨੂੰ। ਪਰ Bjp ਪਾਰਟੀ ਸਾਡੇ ਸਾਰੇ ਭਰਾਵਾਂ ਦੇ ਨਾਲ ਜਿੱਥੇ ਕਿਤੇ ਵੀ ਹੈ, ਡਟ ਕੇ ਖੜੇ ਹਾਂ ਤੇ ਪੂਰੀ ਮਦਦ ਕਰਾਂਗੇ ਹਰ ਸਮੇਂ।